ਮੈਨੂੰ ਜੀ ਪਹਿਲਾਂ ਡਿਸਕ ਦੀ ਪ੍ਰੋਬਲਮ ਸੀ।
ਅੱਛਾ ਜੀ।
ਤੇ ਮੈਂ ਬਹੁਤ ਦਵਾਈ ਖਾਧੀ।
ਅੱਛਾ ਜੀ।
ਉਹ ਮਤਲਬ ਜਿੱਦਾਂ ਪੇਨ ਕਿਲਰ ਕਰਕੇ ਤਾਂ ਮੇਰੇ ਉਹਦੇ ਨਾਲ ਕਿਡਨੀਆਂ 'ਚੋਂ ਪਾਣੀ ਭਰਨ ਲੱਗ ਪਿਆ।
ਅੱਛਾ ਜੀ।
ਤੇ ਫੈਟੀ ਲੀਵਰ ਵੀ ਹੋ ਗਿਆ।
ਹਾਂਜੀ।
ਬਹੁਤ ਜ਼ਿਆਦੀਆਂ ਬਿਮਾਰੀਆਂ ਹੋ ਗਈਆਂ।
ਅੱਛਾ ਜੀ।
ਤੇ ਜਦੋਂ ਦੀ ਮੈਂ ਇੱਥੇ ਆਉਣ ਲੱਗੀ ਆ ਤੇ ਮੈਂ ਪਾਣੀ ਪੀਣ ਲੱਗੀ ਆ, ਉਦੋਂ ਦੀ ਮੇਰੀ ਕਿਡਨੀਆਂ ਵੀ ਠੀਕ ਆ, ਮੇਰਾ ਫੈਟੀ ਲੀਵਰ ਵੀ ਠੀਕ ਆ, ਬਾਕੀ ਬਿਮਾਰੀਆਂ ਸਾਰੀਆਂ ਠੀਕ ਆ।
ਅੱਛਾ ਜੀ। ਮਤਲਬ ਤੁਹਾਡੀਆਂ।
ਸੀ ਇੱਥੇ ਤੇ ਮੈਂ ਘਰ ਵੀ ਖੜਿਆ ਪਾ ਕੇ 5 ਲੀਟਰ ਪਾਣੀ ਦੋ ਵਾਰੀ।
ਅੱਛਾ ਜੀ। ਅੱਛਾ ਜੀ। ਹਾਂਜੀ।
ਤੋਂ ਜਦੋਂ ਪਾਣੀ ਪੀਤਾ ਤਾਂ ਉਹਦੇ ਨਾਲ ਸਾਰਾ ਪੇਟ ਵੀ ਹੌਲਾ ਹੋਇਆ ਤੇ ਸਿਰ ਜਿੱਦਾਂ ਭਾਰਾਪਨ ਰਹਿੰਦਾ, ਉਹ ਵੀ ਹੌਲਾ ਹੋ ਗਿਆ।
ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਬਾਕੀ ਤੇ ਉਹਦਾ ਸਰੀਰ ਤਾਂ ਠੀਕ ਠਾਕ ਹਾਲੇ।
ਤੇ ਘਰ ਦੇ ਵਿੱਚ ਕੋਈ ਜਿਹੜਾ ਤੁਸੀਂ ਪਾਣੀ ਪਿਲਾਇਆ, ਉਹਨਾਂ ਨੂੰ ਕੀ ਮਤਲਬ ਇਹਦਾ ਫਾਇਦਾ ਹੋਇਆ ਜੀ?
ਹਾਂਜੀ, ਉਹ ਵੀ ਠੀਕ ਹੈ, ਫਰਕ ਹੈ।
ਅੱਛਾ, ਮਤਲਬ ਇਹ ਤੁਸੀਂ ਕਹਿ ਸਕਦੇ ਚਮਤਕਾਰੀ ਪਾਣੀ?
ਹਾਂਜੀ, ਚਮਤਕਾਰੀ ਬਹੁਤ ਵਧੀਆ ਪਾਣੀ ਆ।
ਮੈਂ ਤੋਂ ਬੀਪੀ ਦੀ ਪ੍ਰੋਬਲਮ ਥੋੜ੍ਹੀ ਚੱਲ ਰਹੀ ਸੀ ਮੇਰੀ।
ਅੱਛਾ ਜੀ।
ਤਾਂ ਮੈਂ ਬਿਲਕੁਲ ਇਸ ਪਾਣੀ ਪੀਣ ਦੇ ਨਾਲ, ਪਾਣੀ ਨਹੀਂ ਅੰਮ੍ਰਿਤ ਹੈ,
ਅਮਰਤ, ਹਾਂ, ਚਮਤਕਾਰੀ ਪਾਣੀ।
ਚਮਤਕਾਰੀ ਪਾਣੀ ਹੈ।
ਹਾਂਜੀ।
ਇਹ ਪਾਣੀ ਪੀਣ ਦੇ ਨਾਲ ਮੈਂ ਬਿਲਕੁਲ ਓਕੇ ਹਾਂ ਜੀ।
ਓਕੇ ਆ ਜੀ। ਕੀ ਕੀ ਹੋਰ ਕੀ ਪ੍ਰੋਬਲਮ ਸੀਗੀ ਜੀ?
ਮੇਰਾ weight ਵੀ ਇਹਦੇ ਨਾਲ ਥੋੜ੍ਹਾ ਲੂਜ਼ ਹੋਇਆ।
ਅੱਛਾ ਜੀ, ਮਤਲਬ ਜਿਹਨਾਂ ਦਾ weight ਵੱਧਦਾ ਆ, ਉਹ ਪਾਣੀ ਪੀਣ ਦੇ ਨਾਲ ਆਪਣਾ weight ਵੀ ਘਟਾ ਸਕਦੇ ਆ।
ਹਾਂ ਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ, ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ। ਅੱਜ ਤੁਹਾਨੂੰ ਜੀ ਮੈਂ ਲੈ ਕੇ ਪਹੁੰਚਿਆ ਹਾਂ ਟਾਂਡਾ ਸ਼ਹਿਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸਵੇਰੇ ਸਵੇਰੇ ਕਿੱਦਾਂ ਮੋਟਰਸਾਈਕਲਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਆ ਤੇ ਅਸੀਂ ਪਹੁੰਚੇ ਆ ਜੀ ਜਾਜਾ ਬਾਈਪਾਸ ਦੇ ਕੋਲ। ਇਹ AI wellness centre ਆ ਜੀ, ਇੱਥੇ ਪਿਲਾਇਆ ਜਾਂਦਾ ਹੈ ਜੀ ਚਮਤਕਾਰੀ ਪਾਣੀ। ਹਾਂਜੀ ਜੀ, ਤੁਸੀਂ ਸੁਣਿਆ ਬਿਲਕੁਲ ਠੀਕ ਆ ਕਿ ਚਮਤਕਾਰੀ ਪਾਣੀ ਪਿਲਾਇਆ ਜਾਂਦਾ ਆ। ਤੇ ਚਮਤਕਾਰੀ ਪਾਣੀ ਦੀ ਕੀ ਖਾਸੀਅਤ ਆ ਤੇ ਕੀ ਕੀ ਲੋਕਾਂ ਦੇ ਇੱਥੇ ਆ ਕੇ ਦੁੱਖ ਦੂਰ ਹੁੰਦੇ ਆ, ਤੇ ਆਓ ਚੱਲਦੇ ਆ ਅੰਦਰ, ਸਾਰੀ ਜਾਣਕਾਰੀ ਤੁਹਾਨੂੰ ਅਸੀਂ ਅੰਦਰੋਂ ਦਵਾਵਾਂਗੇ। ਅਸੀਂ ਹੁਣ ਤੁਹਾਨੂੰ ਕੁਝ ਨਹੀਂ ਆਪ ਦੱਸਣਾ, ਦੱਸਣਗੇ ਸਾਨੂੰ ਇਸ ਸੈਂਟਰ ਦੇ ਓਨਰ ਤੇ ਬਾਕੀ ਜਿਹੜੇ ਵੀ ਇੱਥੇ ਆਏ ਹੋਏ ਆ ਸੱਜਣ। ਚਲੋ ਜੀ, ਚੱਲਦੇ ਆ ਅੰਦਰ, ਕਰਦੇ ਆ ਗੱਲਬਾਤ। ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਇਸ ਸੈਂਟਰ ਦੇ ਅੰਦਰ ਤੇ ਇੱਥੇ ਅਸੀਂ ਹੁਣ ਕਰਾਂਗੇ ਇਸ ਸੈਂਟਰ ਦੇ ਓਨਰ ਨਾਲ ਗੱਲਬਾਤ। ਉਹ ਸਾਨੂੰ ਸਾਰੀ ਜਾਣਕਾਰੀ ਦੇਣਗੇ ਕੀ ਕੀ ਨੇ ਇਸ ਚਮਤਕਾਰੀ ਪਾਣੀ ਦੇ ਫਾਇਦੇ ਤੇ ਕਿੱਦਾਂ ਲੋਕ ਠੀਕ ਹੋਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਾਜਾ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ?
ਬਹੁਤ ਵਧੀਆ, ਤੁਸੀਂ ਸੁਣਾਓ ਜੀ।
ਤੇ ਸਰ, ਤੁਸੀਂ ਪਹਿਲਾਂ ਦੱਸੋ ਕਿ ਸਾਡੇ ਜਿਹੜਾ ਤੁਸੀਂ ਇਹ ਜਿੰਨੇ ਵੀ ਸੱਜਣ ਬੈਠੇ ਹੋਏ ਆ, ਸਾਰੇ ਪਾਣੀ ਪੀ ਰਹੇ, ਕੀ ਫਾਇਦੇ ਆ ਪਾਣੀ ਦੇ? ਸਾਰੇ ਹੀ ਪਾਣੀ ਪੀ ਜਾਂਦੇ, ਡੋਲੂ ਲੈ ਕੇ ਆਏ ਆ, ਦੇਖੋ ਜੀ ਸਾਰਾ ਕੁਝ, ਮਤਲਬ ਇਹ ਦੱਸੋ, ਸਾਰੇ ਜਾਣਨਾ ਚਾਹੁੰਦੇ ਆ ਜੀ।
ਇੱਦਾਂ ਹੈਗਾ ਜੀ, ਇਹ ਪਾਣੀ ਜਿਹੜਾ ਹੈਗਾ ਪਾਣੀ ਨਹੀਂ ਅੰਮ੍ਰਿਤ ਹੈਗਾ, ਮਿਰਾਕਲ ਵਾਟਰ ਹੈਗਾ, ਜਿਹੜਾ ਬਹੁਤ ਸਾਰੀਆਂ ਬਿਮਾਰੀਆਂ ਦੇ ਵਿੱਚ ਫਾਇਦਾ ਕਰਦਾ ਹੈਗਾ।
ਅੱਛਾ ਜੀ। ਹਾਂਜੀ।
ਤੇ ਤਕਰੀਬਨ ਤਕਰੀਬਨ 2 ਸਾਲ ਪਹਿਲਾਂ ਅਸੀਂ ਇਹ ਸੈਂਟਰ ਨੂੰ ਐਸਟੈਬਲਿਸ਼ ਕੀਤਾ ਹੈਗਾ ਤੇ ਪਬਲਿਕ ਨੂੰ ਜਾਣਕਾਰੀ ਘੱਟ ਹੋਣ ਦੇ ਕਾਰਨ ਜਿਹੜਾ ਹੈਗਾ ਹੌਲੀ ਹੌਲੀ ਰੁਝਾਨ ਵਧਿਆ ਹੈਗਾ। ਪਬਲਿਕ ਸਾਡੇ ਕੰਟੈਕਟ ਵਿੱਚ ਆਈ ਆ ਅਲੱਗ-ਅਲੱਗ ਬਿਮਾਰੀਆਂ ਨੂੰ ਲੈ ਕੇ।
ਤੇ ਤਕਰੀਬਨ ਜਿੰਨੇ ਵੀ ਸਾਡੇ ਕੋਲ ਕਲਾਇੰਟਸ ਆ ਰਹੇ ਨੇ, ਸਾਰੇ ਦੇ ਸਾਰੇ ਜਿਹੜੇ ਹੈਗੇ ਆ, ਹਰ ਆਪਣੀ ਆਪਣੀ ਸਮੱਸਿਆ ਦੇ ਵਿੱਚ ਫਾਇਦਾ ਲੈ ਕੇ ਜਾ ਰਹੇ ਹੈਗੇ ਨੇ ਤੇ ਉਹ ਸਾਰੇ ਇਹ ਆਪਣੇ ਜਿਹੜੇ ਕਲਾਇੰਟ ਆ ਗਵਾਹੀ ਭਰਦੇ ਹੈਗੇ ਨੇ ਕਿ ਵਾਕਈ ਫਾਇਦਾ ਮਿਲਿਆ ਹੈਗਾ ਨਾ ਪਾਣੀ ਦਾ।
ਨਹੀਂ, ਵੈਸੇ ਪਾਣੀ ਹੈਗਾ ਕੀ ਆ ਜੀ? ਮਤਲਬ ਇਹਨੂੰ ਕਿਉਂ ਚਮਤਕਾਰੀ? ਕਿਉਂਕਿ ਮੈਂ ਕਈ ਲੋਕਾਂ ਕੋਲ ਸੁਣਿਆ, ਕਹਿੰਦੇ ਜੀ ਅਸੀਂ ਇਹ ਪਾਣੀ ਪੀ ਕੇ ਠੀਕ ਹੋ ਗਏ, ਠੀਕ ਹੋ ਗਏ। ਮਤਲਬ ਮੈਂ ਜਾਣਨਾ ਚਾਹੁੰਦਾ ਹੈ ਕੀ ਇਹ ਚੀਜ਼?
ਹਾਂ, ਇਹ ਬਹੁਤ ਜ਼ਬਰਦਸਤ ਕੁਐਸਚਨ ਆ ਤੁਹਾਡਾ। ਦੇਖੋ, ਇਹ ਪਾਣੀ ਜਿਹੜਾ ਹੈਗਾ ਨਾਰਮਲ ਪਾਣੀ, ਟੈਪ ਵਾਟਰ ਲਿਆ ਗਿਆ ਹੈਗਾ।
ਅੱਛਾ ਜੀ। ਜਿਸ ਤਰ੍ਹਾਂ ਭਾਜੀ ਮੈਂ ਸੁਣਿਆ ਆ ਕਿ ਜਦੋਂ ਕੋਈ ਬੰਦਾ ਬਿਮਾਰ ਹੋਵੇ, ਪੁਰਾਣੇ ਸਮਿਆਂ ਦੀ ਇਹ ਗੱਲ ਆ, ਕਹਿੰਦੇ ਜਦੋਂ ਬਿਮਾਰ ਹੁੰਦਾ ਸੀ ਤਾਂ ਉਹਨੂੰ ਪਹਾੜਾਂ ਦੇ ਵਿੱਚ ਭੇਜ ਦਿੱਤਾ ਜਾਂਦਾ ਸੀ ਕਿ ਉੱਥੇ ਦਾ ਵਾਤਾਵਰਨ ਸ਼ੁੱਧ ਸੀ ਜਾਂ ਪੌਣ ਪਾਣੀ ਵਧੀਆ ਹੁੰਦਾ ਸੀ।
ਇਸ ਮਸ਼ੀਨ ਜਿਹੜੀ
ਇੱਥੋਂ ਤੱਕ ਵੀ ਲੋਕਾਂ ਨੇ ਕਿਹਾ ਕਿ ਮਤਲਬ ਜਿਹੜੀ ਗੰਗਾ ਜਿੱਥੋਂ ਨਿਕਲਦੀ ਆ, ਉੱਥੋਂ ਅਗਰ ਬੰਦਾ ਕੋਈ ਪਾਣੀ ਪੀ ਲਵੇ ਤਾਂ ਉਹਦੇ ਕਈ ਰੋਗ ਦੂਰ ਹੋ ਜਾਂਦੇ ਆ। ਕੀ ਉਹਦੀ ਤੁਲਨਾ ਤੁਸੀਂ ਇਸ ਆਪਣੇ ਪ੍ਰੋਡਕਟ ਦੇ ਨਾਲ ਕਰਦੇ ਆ?
ਦੇਖੋ, ਜਿਹੜਾ ਇਹ ਸਾਇੰਟੀਫਿਕਲੀ ਜਿਹੜਾ ਪ੍ਰੂਵ ਹੋ ਚੁੱਕਿਆ ਹੈਗਾ, ਜਿਹੜਾ ਉਸ ਕਿਸਮ ਦਾ ਪਾਣੀ ਗੰਗਾ ਗੰਗੋਤਰੀ ਤੋਂ ਨਿਕਲਦਾ ਹੈਗਾ, ਲੋਕ ਬਹੁਤ ਜ਼ਿਆਦਾ ਫਾਇਦਾ ਲੈਂਦੇ ਹੈਗੇ ਆ, ਸਹੀ ਹੁੰਦੇ ਹੈਗੇ ਆ। ਜਿਹੜਾ ਸਾਡਾ ਨਾਰਮਲ ਪਾਣੀ ਹੈਗਾ, ਉਸ ਪਾਣੀ ਨੂੰ ਇਹਨੇ ਕਨਵਰਟ ਕੀਤਾ ਇਸ ਮਸ਼ੀਨ ਨੇ, ਇਸ ਡਿਵਾਈਸ ਨੇ, ਹੈ ਨਾ, ਵਾਟਰ ਆਇਓਨਾਈਜ਼ਰ ਜਿਹੜਾ ਇਹਨਾਂ ਨੇ।
ਅੱਛਾ ਜੀ, ਮਤਲਬ ਆਮ ਟੈਂਕੀ ਦੇ ਪਾਣੀ ਨੂੰ ਕਨਵਰਟ ਕਰਤਾ।
ਬਿਲਕੁਲ ਬਿਲਕੁਲ, ਘਰ ਦਾ ਪਾਣੀ ਆ, ਟੈਪ ਵਾਟਰ ਹੈਗਾ, ਜ਼ਮੀਨ ਵਿੱਚੋਂ ਪਾਣੀ ਲਿਆ ਹੋਇਆ ਹੈਗਾ। ਇਸ ਪਾਣੀ ਦੇ ਉੱਤੇ ਇਹ ਮਸ਼ੀਨ ਸੈੱਟ ਕਰ ਦਿਓ, ਇਸ ਪਾਣੀ ਦੀ ਜਿਹੜੀ ਕੁਆਲਿਟੀ ਹੈਗੀ ਆ, ਉਹਨੇ ਉਸ ਲੈਵਲ ਦੀ ਬਣਾ ਕੇ ਦੇਣੀ ਸ਼ੁਰੂ ਕਰ ਦੇਣੀ ਹੈਗੀ।
ਇਹ ਮਸ਼ੀਨ ਜਿਹੜੀ ਆ ਕਿਸ ਤਰ੍ਹਾਂ ਕੰਮ ਕਰਦੀ ਆ ਤੇ ਡੋਲੂਆਂ ਦਾ ਕੀ ਰਾਜ ਆ ਜੀ ਜਿਹੜਾ ਸਵੇਰੇ ਸਵੇਰੇ ਤੁਸੀਂ ਮਤਲਬ?
ਆ ਦੇਖੋ, ਸਾਰੇ ਆਪਣੇ ਬਹੁਤ ਵਧੀਆ ਕਲਾਇੰਟਸ ਹੈਗੇ ਨੇ, ਲੰਬੇ ਸਮੇਂ ਤੋਂ ਸਾਡੇ ਨਾਲ ਜੁੜੇ ਹੋਏ ਆ ਔਰ ਡੇਲੀ ਜਿਹੜਾ ਮਾਰਨਿੰਗ ਅਸੀਂ 7 ਵਜੇ ਆਫਿਸ ਔਨ ਕਰੀਦਾ ਹੈਗਾ ਔਰ ਇਹਨਾਂ ਨੂੰ ਅਸੀਂ ਲਾਈਵ ਵਾਟਰ ਜਿਹੜਾ ਐਕਟਿਵ ਹਾਈਡਰੋਜਨ ਵਾਲਾ ਪਾਣੀ ਜਿਹੜਾ ਹੈਗਾ, ਉਹ ਪੀਣ ਵਾਸਤੇ ਦਿੰਦੇ ਹੈਗੇ ਆ।
ਅੱਛਾ ਜੀ।
2, 3, 4, 5, 7 ਗਲਾਸ ਜਿੰਨਾ ਜੀ ਕਰਦਾ ਹੈਗਾ, ਫ੍ਰੀ ਦੇ ਵਿੱਚ ਪਾਣੀ ਦੇ ਰਹੇ ਹੈਗੇ ਆ।
ਅੱਛਾ ਜੀ, ਮਤਲਬ ਫ੍ਰੀ ਸੇਵਾ, ਕੋਈ ਪੈਸਾ ਨਹੀਂ।
ਹਾਂ, ਬਿਲਕੁਲ ਫ੍ਰੀ ਸੇਵਾ ਹੈਗੀ ਆ ਔਰ ਸਾਰੇ ਦੇ ਸਾਰੇ ਕਲਾਇੰਟਸ ਨੂੰ ਕਿਸੇ ਨਾ ਕਿਸੇ ਪ੍ਰੋਬਲਮ ਦੇ ਵਿੱਚ ਫਾਇਦਾ ਮਿਲਣ ਕਰਕੇ।
ਅੱਛਾ ਜੀ। ਅੱਛਾ, ਇਹ ਮਤਲਬ ਪ੍ਰੋਬਲਮ ਕਿਹੜੀ ਕਿਹੜੀ ਦੂਰ ਹੋਈ ਆਪਣੀ?
ਆ ਦੇਖੋ, ਮੈਂ ਨਹੀਂ ਦੱਸਾਂਗਾ ਹੁਣ, ਇਹ ਸਾਰੇ ਜਾਣੇ ਦੱਸਣਗੇ ਤੁਹਾਨੂੰ, ਹੈ ਨਾ, ਕਿਉਂਕਿ ਮੈਂ ਦੱਸਦਾ ਚੰਗਾ ਨਹੀਂ ਲੱਗਦਾ, ਇਹਨਾਂ ਦੇ ਮੂੰਹੋਂ ਅਸੀਂ ਖੁਦ ਗਵਾਹੀ ਦੇਣਗੇ ਜੀ।
ਠੀਕ ਆ ਜੀ, ਠੀਕ ਆ ਜੀ। ਹਾਂਜੀ, ਨਹੀਂ ਜੀ, ਅਸੀਂ ਕਰਦੇ ਹਾਂ ਗੱਲਬਾਤ। ਚਲੋ ਆਜੋ ਭਾਜੀ, ਪਹਿਲਾਂ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਾਂ ਇਹ ਪਾਣੀ ਪੀਤਾ ਜੀ, ਪੀ ਕੇ ਆਪਾਂ ਨੂੰ ਕੀ ਇਹਦੇ ਵਿੱਚ ਫਾਇਦਾ ਹੋਇਆ ਜੀ?
ਹਾਂਜੀ, ਮੈਨੂੰ ਜੀ ਪਹਿਲਾਂ ਡਿਸਕ ਦੀ ਪ੍ਰੋਬਲਮ ਸੀ ਤੇ ਮੈਂ ਬਹੁਤ ਦਵਾਈ ਖਾਧੀ।
ਅੱਛਾ ਜੀ। ਅੱਛਾ ਜੀ।
ਉਹ ਮਤਲਬ ਜਿੱਦਾਂ ਪੇਨ ਕਿਲਰ ਕਰਕੇ ਤਾਂ ਮੇਰੇ ਉਹਦੇ ਨਾਲ ਕਿਡਨੀਆਂ 'ਚੋਂ ਪਾਣੀ ਭਰਨ ਲੱਗ ਪਿਆ ਤੇ ਫੈਟੀ ਲੀਵਰ ਵੀ ਹੋ ਗਿਆ, ਬਹੁਤ ਜ਼ਿਆਦੀਆਂ ਬਿਮਾਰੀਆਂ ਹੋ ਗਈਆਂ।
ਅੱਛਾ ਜੀ। ਹਾਂਜੀ। ਅੱਛਾ ਜੀ।
ਤੇ ਜਦੋਂ ਦੀ ਮੈਂ ਇੱਥੇ ਆਉਣ ਲੱਗੀ ਆ ਤੇ ਮੈਂ ਪਾਣੀ ਪੀਣ ਲੱਗੀ ਆ, ਉਦੋਂ ਦੀ ਮੇਰੀ ਕਿਡਨੀਆਂ ਵੀ ਠੀਕ ਆ, ਮੇਰਾ ਫੈਟੀ ਲੀਵਰ ਵੀ ਠੀਕ ਆ, ਬਾਕੀ ਬਿਮਾਰੀਆਂ ਸਾਰੀਆਂ ਠੀਕ।
ਅੱਛਾ ਜੀ। ਮਤਲਬ ਤੁਹਾਡੀਆਂ ਕਿਡਨੀਆਂ ਠੀਕ ਹੋ ਗਈਆਂ।
ਹਾਂਜੀ, ਠੀਕ।
ਜਿਨ੍ਹਾਂ ਨੂੰ ਮਤਲਬ ਕਹਿੰਦੇ ਕਿਡਨੀ ਦੀ ਪ੍ਰੋਬਲਮ ਹੋਵੇ ਤਾਂ ਬਹੁਤ ਔਖਾ ਹੁੰਦਾ ਆ।
ਹਾਂਜੀ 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 ਹਾਂਜੀ।
ਕਿੰਨੇ ਸਮੇਂ ਤੋਂ ਪੀ ਰਹੇ ਆ ਜੀ?
ਮੈਨੂੰ ਜੀ 2 ਸਾਲ ਹੋ ਗਏ।
2 ਸਾਲ ਹੋ ਗਏ। ਹੁਣ ਤੁਸੀਂ ਬਿਲਕੁਲ ਠੀਕ ਆ?
ਹਾਂਜੀ, ਠੀਕ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਅੰਕਲ ਜੀ, ਕੀ ਕੀ ਫਾਇਦਾ ਹੋਇਆ ਆਪਾਂ ਨੂੰ?
ਦੇਖੋ ਜੀ, ਮੇਰੇ ਕੋਲ ਹੁਣ ਠੀਕ ਨਹੀਂ ਸੀ।
ਅੱਛਾ ਜੀ।
ਜਦੋਂ ਅੰਗਰੇਜ਼ੀ ਦਵਾਈਆਂ ਖਾਂਦੀ, ਉਹਨਾਂ ਨੂੰ ਕਈ ਪ੍ਰੋਬਲਮ ਆਈਆਂ।
ਅੱਛਾ ਜੀ।
ਉਹ ਜੀ ਮੈਂ ਇਹਨੂੰ ਨਾਲ ਨਾਲ ਆਪਣੇ ਆਇਆ ਤੇ ਇਹ ਪੀਂਦਾ ਸੀ, ਮੈਂ ਵੀ ਪੀਣ ਲੱਗ ਪਿਆ, ਮੈਂ ਵੀ ਠੀਕ ਹੈ, ਆਪਣੇ ਆਪ ਫਿੱਟ ਸਮਝਦਾ।
ਅੱਛਾ ਜੀ। ਆਪਣੇ ਕੀ ਪ੍ਰੋਬਲਮ ਸੀਗੀ ਜੀ?
ਮੇਰੇ 'ਚ ਕੋਈ ਪ੍ਰੋਬਲਮ ਨਹੀਂ, ਮੈਂ ਉਦੋਂ ਹੀ ਹੁਣ ਪੀਂਦਾ ਆਪਣੇ ਆਪ ਫਿੱਟ ਰੱਖਣ ਬਾਅਦ।
ਮਤਲਬ ਵੈਸੇ ਆਪਣੇ ਆਪ ਨੂੰ ਫਿਟ ਰੱਖਣ ਵਾਸਤੇ। ਬਹੁਤ ਵਧੀਆ ਗੱਲ ਹੈ ਜੀ।
ਸ਼ਾਇਦ ਫਰਕ ਪੈ ਪੀਵਾਂਗੇ ਤਾਂ ਫਰਕ ਜ਼ਰੂਰ ਪਊਗਾ।
ਜ਼ਰੂਰ ਜੀ, ਚਲੋ ਮਿਹਰ ਹੋਵੇ ਬਾਬਾ ਜੀ ਦੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਾਂ ਨੂੰ ਕੀ ਫਾਇਦਾ ਹੋਇਆ ਜੀ?
ਸਰ, ਮੈਂ 2 ਕੁ ਦਿਨ ਇੱਥੇ ਦੇਖ ਕੇ ਪਾਣੀ ਲੈਣ ਆਇਆ ਸੀ ਇੱਥੇ।
ਅੱਛਾ ਜੀ।
ਤੇ ਮੈਂ ਘਰ ਵੀ ਖੜਿਆ ਪਾ ਕੇ 5 ਲੀਟਰ ਪਾਣੀ ਦੋ ਵਾਰੀ।
ਅੱਛਾ ਜੀ। ਹਾਂਜੀ।
ਤੋਂ ਜਦੋਂ ਪਾਣੀ ਪੀਤਾ ਤਾਂ ਉਹਦੇ ਨਾਲ ਸਾਰਾ ਪੇਟ ਵੀ ਹੌਲਾ ਹੋਇਆ ਤੇ ਸਿਰ ਜਿਹਦਾ ਭਾਰਾਪਨ ਰਹਿੰਦਾ, ਉਹ ਵੀ ਹੌਲਾ ਹੋ ਗਿਆ।
ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਬਾਕੀ ਤੇ ਉਹਦਾ ਸਰੀਰ ਤਾਂ ਠੀਕ ਠਾਕ ਆ।
ਤੇ ਘਰ ਦੇ ਵਿੱਚ ਕੋਈ ਜਿਹਨਾਂ ਤੁਸੀਂ ਪਾਣੀ ਪਿਲਾਇਆ, ਉਹਨਾਂ ਨੂੰ ਕੀ ਮਤਲਬ ਇਹਦਾ ਫਾਇਦਾ ਹੋਇਆ ਜੀ?
ਹਾਂਜੀ, ਉਹ ਵੀ ਠੀਕ ਹੈ, ਫਰਕ ਹੈ।
ਅੱਛਾ, ਮਤਲਬ ਇਹ ਤੁਸੀਂ ਕਹਿ ਸਕਦੇ ਚਮਤਕਾਰੀ ਪਾਣੀ?
ਹਾਂਜੀ, ਚਮਤਕਾਰੀ ਬਹੁਤ ਵਧੀਆ ਪਾਣੀ ਆ, ਕਿਉਂਕਿ ਪੀਣ ਨਾਲ ਇਹ ਦੂਸਰੇ ਦਿਨ ਦੇਖੋ ਸਵੇਰ ਨੂੰ ਬੰਦਾ ਬਿਲਕੁਲ ਸਹੀ ਤਰ੍ਹਾਂ ਠੀਕ ਠਾਕ ਉੱਠਦਾ ਤੇ ਸਿਰ ਹਲਕਾ ਉੱਠਦਾ, ਜਿਹਦਾ ਭਾਰਾਪਨ ਰਹਿੰਦਾ ਉਹ ਹੈ ਨਹੀਂ ਰਹਿੰਦਾ, ਇਹਦੇ ਨਾਲ ਖਤਮ ਕਰ ਦਿੰਦਾ।
ਮਤਲਬ ਅੱਛਾ ਜੀ। ਅੱਛਾ ਜੀ। ਮਤਲਬ ਸਰੀਰ 'ਚ ਭਾਰਾਪਨ ਖਤਮ ਕਰ ਦਿੰਦਾ ਹੈ ਜੀ।
ਹਾਂਜੀ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਇੱਥੇ ਆਏ ਜੀ, ਕੀ ਫਾਇਦਾ ਹੋਇਆ ਆਪਾਂ ਨੂੰ?
ਸਰ, ਜਿੱਦਾਂ ਮੇਰੇ ਦਿਲ 'ਤੇ ਦਰਦ ਹੋਣ ਲੱਗ ਪੈਂਦੀ, ਬੀਪੀ ਵੱਧਦਾ ਹੈਗਾ, ਹੁਣ ਐ ਨਾ ਨੋਰਮਲ ਆ।
ਅੱਛਾ ਜੀ। ਅੱਛਾ ਜੀ। ਅੱਛਾ, ਪਾਣੀ ਪੀਣ ਨਾਲ। ਤੇ ਘਰ ਵਿੱਚ ਹੋਰ ਮੈਂਬਰਾਂ ਨੂੰ ਵੀ ਪਿਲਾਇਆ ਜੀ, ਉਹਨਾਂ ਨੂੰ ਕੀ ਕੀ ਫਾਇਦਾ ਹੋਇਆ ਜੀ?
ਹਾਂਜੀ, ਪਾਣੀ ਪੀ। ਹਾਂਜੀ ਹਾਂਜੀ, ਉਹਨਾਂ ਨੂੰ ਵੀ ਫਾਇਦਾ ਹੈ।
ਅੱਛਾ ਜੀ।
ਹਾਂਜੀ
ਮਤਲਬ ਜੋ ਪ੍ਰੋਬਲਮ ਸੀ ਉਹ ਤੋਂ ਤੁਹਾਨੂੰ।
ਹਾਂਜੀ, ਜਦੋਂ ਮੈਂ ਤੁਰਦਾ ਸੀ ਮੇਰੇ ਦਿਲ 'ਤੇ ਦਰਦ ਹੋਣ ਲੱਗ ਪੈਂਦੀ ਸੀਗੀ।
ਅੱਛਾ,
ਹੁਣ ਮੈਂ ਜਿੱਦਾਂ ਮੈਂ 3-4 ਕਿਲੋਮੀਟਰ ਸੈਰ ਕਰ ਲਵਾਂ, ਹੁਣ ਕੋਈ ਦਰਦ ਨਹੀਂ ਹੁੰਦੀ। ਬੀਪੀ ਜਿਹੜਾ ਉਹ ਠੀਕ ਰਹਿੰਦਾ।
ਸਹੀ ਹੈ, ਸਹੀ ਹੈ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਆਪਾਂ ਕਿਹੜੀ ਜਗ੍ਹਾ ਤੋਂ ਤੇ ਪਾਣੀ ਪੀਣ ਨਾਲ ਆਪਾਂ ਨੂੰ ਕੀ ਕੀ ਫਾਇਦਾ ਹੋਇਆ ਜੀ?
ਮੇਰਾ ਪਿੰਡ ਭਾਜੀ ਹਰਸੀ ਪਿੰਡ ਹੈ ਜੀ, ਤੇ ਭਾਜੀ ਹੁਣੀ ਸਾਡੇ ਪਿੰਡ ਤੋਂ ਆ, ਤੇ ਅੱਗੇ ਵੀ ਆਪਾਂ ਜਿੱਦਾਂ ਪੀਣ ਨੂੰ ਇੱਥੋਂ ਭਰਾ ਕੇ ਘਰ ਨੂੰ ਲੈ ਜਾਈਦਾ, ਕਈ ਵਾਰੀ ਭਾਜੀ ਘਰੇ ਵੀ ਦੇ ਜਾਂਦੇ ਆ, ਤੇ ਬਹੁਤ ਫਾਇਦਾ ਭਾਜੀ ਜਦੋਂ ਵੀ ਪਾਣੀ ਪੀਂਦੇ ਆ ਨਾ।
ਅੱਛਾ ਜੀ। ਹਾਂਜੀ।
ਮਤਲਬ ਉੱਦਾਂ ਮੈਨੂੰ ਕੋਈ ਪ੍ਰੋਬਲਮ ਤਾਂ ਨਹੀਂ ਆ, ਪਰ ਫਿਰ ਵੀ ਜਦੋਂ ਪਾਣੀ ਪੀਂਦੇ ਆ, ਮੈਂ ਐਜ਼ ਏ ਜਿੱਦਾਂ ਕਹਿ ਲਓ ਵੀ ਫਿਟਨੈਸ ਦੇ ਲਈ ਮੈਂ ਪਸੰਦ ਕਰਦਾ ਪੀਣ ਨੂੰ। ਜਦੋਂ ਪੀਂਦੇ ਆ, ਕੋਈ ਮਤਲਬ ਐਸੀਡਿਟੀ ਦੀ ਪ੍ਰੋਬਲਮ ਆ, ਕੋਈ ਗੈਸ ਦੀ ਪ੍ਰੋਬਲਮ ਆ, ਬਿਲਕੁਲ ਠੀਕ ਹੋ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਪਾਂ ਇਸ ਮਤਲਬ ਪ੍ਰੋਡਕਟ ਨਾਲ ਕਦੋਂ ਦੇ ਜੁੜੇ ਹੋਏ?
ਤੇ ਮੈਂ ਦੇਖੋ ਹੁਣ ਜਦੋਂ ਮੈਂ ਇੰਡੀਆ ਆਇਆ, ਉਸ ਤੋਂ ਬਾਅਦ ਤਾਂ ਮੈਂ ਭਾਜੀ ਹੁਣਾਂ ਨਾਲ ਜੁੜਿਆ, ਤੇ ਇਹ ਇੱਥੋਂ ਆਪਾਂ ਪੀ ਰਹੇ ਹਾਂ ਪਾਣੀ, ਪਰ ਇਸ ਤੋਂ ਪਹਿਲਾਂ ਮੈਂ US ਦੇ ਵਿੱਚ ਸੀਗਾ, ਤੇ US ਦੇ ਵਿੱਚ ਵੀ ਆਪਾਂ ਦੇਖਦੇ ਸੀਗੇ ਕਿ ਇਹ ਜਿਹੜਾ ਪਾਣੀ ਆ, ਜ਼ਿਆਦਾਤਰ ਜਿਹੜੇ ਥੋੜ੍ਹੇ ਉੱਧਰਲੇ ਯਾਨੀ ਕਿ ਪੜ੍ਹੇ ਲਿਖੇ ਲੋਕ ਆ ਨਾ, ਉਹ ਇਹ ਪਾਣੀ ਯੂਜ਼ ਕਰ ਰਹੇ ਆ, ਬੋਤਲ ਵਾਲਾ ਪਾਣੀ ਬਹੁਤ ਘੱਟ ਯੂਜ਼ ਕਰ ਰਹੇ ਹੁਣ ਉੱਧਰ।
ਅੱਛਾ ਜੀ। ਅੱਛਾ ਜੀ। ਹੂੰ ਹੂੰ। ਅੱਛਾ ਜੀ।
ਉਹਦਾ ਕਾਰਨ ਇਹ ਆ ਕਿ ਉੱਧਰਲੇ ਜਿਹੜੇ ਲੋਕ ਜਿਹੜੇ ਜ਼ਿਆਦਾ ਫਿਟਨੈਸ ਫਰੀਕ ਹੈ, ਠੀਕ ਆ, ਉਹ ਮਤਲਬ ਦਵਾਈਆਂ ਤੋਂ ਭਰੋਸਾ ਉਹਨਾਂ ਦਾ ਉੱਠ ਚੁੱਕਿਆ।
ਅੱਛਾ ਜੀ।
ਉਹ ਚਾਹੁੰਦੇ ਆ ਕਿ ਨੈਚੁਰਲੀ ਜਿਹੜੀ ਆਪਣੀ ਬਾਡੀ ਨੂੰ ਜਿਹੜਾ ਆ ਉਹ ਫਿਟ ਰੱਖਿਆ ਜਾਵੇ, ਬਿਮਾਰੀਆਂ ਹੋਣ ਤੋਂ ਪਹਿਲਾਂ ਹੀ ਉਹਨੂੰ ਆਪਣੀ ਬਾਡੀ ਨੂੰ ਜਿਹੜਾ ਇੰਨਾ ਸਟਰੋਂਗ ਹੋਵੇ, ਉਹਦੇ ਆਪਣਾ ਇਮਿਊਨ ਸਿਸਟਮ ਇੰਨਾ ਸਟਰੋਂਗ ਹੋਵੇ ਕਿ ਦਵਾਈਆਂ ਦੀ ਲੋੜ ਹੀ ਨਾ ਪਵੇ।
ਅੱਛਾ ਜੀ। ਹੂੰ ਹੂੰ। ਮਤਲਬ ਤੁਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਆਪਾਂ ਨੂੰ ਇਹ ਪਾਣੀ ਪੀ ਕੇ ਕੀ ਫਾਇਦਾ ਹੋਇਆ?
ਜਿਹੜਾ ਪਾਣੀ ਪੀਣ ਦਾ ਬਹੁਤ ਫਾਇਦਾ ਹੋਇਆ ਜੀ।
ਅੱਛਾ ਜੀ।
ਮੇਰੇ ਕਾਫੀ ਚਿਰ ਤੋਂ ਮਤਲਬ ਕਿ ਪੇਨ ਸੀਗੀ ਲੱਕ ਵਿੱਚ ਔਰ ਐਸਿਡ ਬਣਦਾ ਸੀਗਾ, ਤੇ ਉਹ ਐਸਿਡ ਦੀ ਕਮੀ ਖਤਮ ਹੋ ਗਈ ਸਾਰੀ, ਤੇ ਜਿਹੜਾ ਪੇਨ ਸੀ ਉਹ ਵੀ ਖਤਮ ਹੋਇਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤਕਰੀਬਨ ਇਹਨਾਂ ਦੀ ਫਲੈਕਸੀਬਲ ਜੈਲ ਵੀ ਨਾਲ ਖਾਧੀ ਮੈਂ, ਉਸ ਨਾਲ ਵੀ ਕਾਫੀ ਫਰਕ ਪਿਆ।
ਅੱਛਾ ਜੀ। ਠੀਕ ਹੈ ਜੀ।
ਤੇ ਮੇਰੀ ਮਿਸਿਸ ਸੀਗੇ, ਉਹਨਾਂ ਨੂੰ ਟਾਈਫਾਇਡ ਸੀਗਾ, ਤੋਂ ਇੱਕ ਮਹੀਨੇ 'ਚ ਕਲੀਅਰ ਹੋ ਗਿਆ ਉਹਨਾਂ ਦਾ।
ਅੱਛਾ ਜੀ। ਅੱਛਾ ਜੀ।
ਹਾਂਜੀ, ਇਸ ਪਾਣੀ ਪੀਣ ਨਾਲ ਹੀ, ਹਾਂ, ਪਾਣੀ ਪੀਣ ਨਾਲ ਹੀ, ਨਾਲੇ ਥੋੜ੍ਹਾ ਜਿਹਾ ਪ੍ਰੋਡਕਟ ਵੀ ਖਾਧੇ ਸੀਗੇ, ਤੇ ਦੋਨਾਂ ਚੀਜ਼ਾਂ ਨਾਲ ਮਤਲਬ ਕਿ ਬਹੁਤ ਫਰਕ ਪਿਆ।
ਮਤਲਬ ਪਾਣੀ ਪੀਣ ਇੰਨੇ ਫਾਇਦੇ ਆ। ਅੱਛਾ ਜੀ। ਬਹੁਤ ਫਰਕ ਪੈ ਗਿਆ।
ਹਾਂਜੀ,
ਠੀਕ ਹੈ ਜੀ। ਤੁਸੀਂ ਹੋਰ ਕੀ ਮਤਲਬ ਜਿਹੜੇ ਲੋਕੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹੁਣ ਇਹ ਸੁਜੈਸ਼ਨ ਹੈ ਜੀ ਵੀ ਆ ਕੇ ਜ਼ਰੂਰ ਇਹ ਪਾਣੀ ਦਾ ਲਾਭ ਉਠਾਉਣ ਪੀ ਕੇ ਤੇ ਆਪਣੀਆਂ ਬਿਮਾਰੀਆਂ ਹਟਾਉਣ।
ਅੱਛਾ ਜੀ।
ਠੀਕ ਹੈ ਜੀ, thank you ਜੀ।
ਹਾਂਜੀ, ਓਕੇ।
ਨਾ ਪਿਛਲੇ ਹਫਤੇ ਪੀਲੀਆ ਹੋ ਗਿਆ ਸੀਗਾ ਤੇ ਮੇਰਾ ਲੀਵਰ ਜਿਹੜਾ ਸੀਗਾ ਉਹ ਕੰਮ ਨਹੀਂ ਕਰਦਾ ਸੀਗਾ।
ਅੱਛਾ ਜੀ। ਅੱਛਾ ਜੀ।
ਥੋੜਾ ਜਿਹਾ ਵੀ ਪਾਣੀ ਪੀਂਦਾ ਸੀਗਾ ਤੇ ਉਹ ਬਾਹਰ ਆ ਜਾਂਦਾ ਸੀਗਾ।
ਅੱਛਾ ਜੀ।
ਤੇ ਮੇਰੇ ਚਾਚਾ ਜੀ ਆ ਵੈਸੇ ਤਾਂ, ਤੇ ਮੈਂ ਇੱਥੇ ਆਇਆ ਤੇ ਪਾਣੀ ਪੀਤਾ ਤੇ ਹਫਤੇ ਦੇ ਅੰਦਰ ਅੰਦਰ ਪੂਰੀ ਪ੍ਰੋਬਲਮ ਸਹੀ ਹੋ ਗਈ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਆਪਣਾ ਪੀਲੀਆ
ਠੀਕ ਹੋ ਗਿਆ, ਬਿਲਕੁਲ ਠੀਕ।
ਹਫਤੇ ਦੇ ਵਿੱਚ?
ਹਾਂਜੀ।
ਨਹੀਂ ਤਾਂ ਇੱਥੇ ਤਾਂ ਭਾਜੀ ਮਹੀਨੇ ਦੋ ਦੋ ਤਿੰਨ ਤਿੰਨ ਦਵਾਈ ਖਾਓ ਦਾ ਪੀਲੀਆ ਸਾਲ ਸਾਲ ਨਹੀਂ ਲੋਕਾਂ ਦਾ ਜਾਂਦਾ, ਤੇ ਹਫਤੇ ਦੇ ਵਿੱਚ ਤੁਸੀਂ ਪੀਲੀਆ।
ਪੀਲੀਏ ਦੇ ਨਾਲ ਨਾਲ ਟਾਈਫਾਇਡ ਵੀ ਸੀਗਾ। ਮੈਂ ਕੋਈ ਦਵਾਈ ਨਹੀਂ ਲਈ, ਸਿਰਫ ਪਾਣੀ ਪੀਤਾ।
ਅੱਛਾ ਜੀ। ਅੱਛਾ ਜੀ, ਇੰਨਾ ਯਕੀਨ ਤੁਹਾਨੂੰ, ਤੁਹਾਡੇ ਲਈ ਤਾਂ ਫਿਰ ਚਮਤਕਾਰ ਹੀ ਹੋ ਗਿਆ।
ਹਾਂਜੀ, ਸਹੀ ਗੱਲ।
ਤੇ ਹੋਰ ਆਪਾਂ ਨੂੰ ਕੀ ਫਾਇਦਾ ਹੋਇਆ ਜੀ ਜਾਂ ਆਪਣੀ ਫੈਮਿਲੀ ਵਿੱਚ?
ਨਹੀਂ, ਮੈਂ ਪਹਿਲਾਂ ਕਦੀ ਪਾਣੀ ਨਹੀਂ ਪੀਤਾ ਸੀਗਾ, ਕਦੀ ਕੁਛ ਨਹੀਂ।
ਅੱਛਾ ਜੀ।
ਮੈਨੂੰ ਪੀਲੀਆ ਹੋਇਆ, ਚਾਚਾ ਜੀ ਨੇ ਮੈਨੂੰ ਕਿਹਾ ਕਿ ਪਾਣੀ ਪੀ, ਪਾਣੀ ਪੀਤਾ ਤੇ ਮੈਂ ਪੀਲੀਆ ਬਿਲਕੁਲ ਸਹੀ।
ਅੱਛਾ ਜੀ। ਅੱਛਾ ਜੀ। ਠੀਕ ਆ ਜੀ। ਤੇ ਬੜੀਆਂ ਕਮਾਲ ਦੀਆਂ ਗੱਲਾਂ ਆ ਜੀ, ਇੱਥੇ ਤਾਂ ਚਮਤਕਾਰ ਤੇ ਚਮਤਕਾਰ ਹੋ ਰਹੇ ਆ। ਇੱਕ ਪਾਣੀ ਪੀਣ ਦੇ ਨਾਲ ਲੋਕੀ ਠੀਕ ਹੋ ਰਹੇ ਆ, ਬਿਮਾਰੀਆਂ ਠੀਕ ਹੋ ਰਹੀਆਂ ਆ। ਤੇ ਹੁਣ ਆਪਾਂ ਭਾਜੀ ਨਾਲ ਫੇਰ ਤੋਂ ਗੱਲ ਕਰਦੇ ਆ। ਭਾਜੀ, ਵੈਸੇ ਮੈਨੂੰ ਤਾਂ ਮਤਲਬ ਹੈਰਾਨੀ ਹੋ ਰਹੀ ਆ ਕਿ ਆਪਣਾ ਟਾਂਡਾ ਸ਼ਹਿਰ, ਜ਼ਿਲ੍ਹਾ ਹੁਸ਼ਿਆਰਪੁਰ, ਮਤਲਬ ਇੱਥੇ ਏਡਾ ਵੱਡਾ ਤੁਸੀਂ ਮਤਲਬ ਕੰਮ ਕਰ ਰਹੇ ਹੋ ਕਿ ਮਤਲਬ ਚਮਤਕਾਰ ਤੇ ਚਮਤਕਾਰ ਹੋ ਰਹੇ ਆ, ਲੋਕਾਂ ਦੀਆਂ ਬਿਮਾਰੀਆਂ ਠੀਕ ਹੋ ਰਹੀਆਂ। ਪਰ ਇਹ ਜਿਹੜਾ ਪ੍ਰੋਡਕਟ ਹੈ, ਇਹਦੀ ਕੀ ਖਾਸੀਅਤ ਆ? ਇਹਦੇ ਵਿੱਚ ਮਤਲਬ ਇਹ ਆ ਕੀ ਲੱਗਾ ਹੋਇਆ ਆ, ਜਾਂ ਮਤਲਬ ਇਹਦੀ ਕੀ ਖਾਸ ਜਿਹੜਾ ਲੋਕੀ ਠੀਕ ਹੋ ਰਹੇ ਆ?
ਹਾਂ, ਬਹੁਤ ਵਧੀਆ ਸੋਹਣਾ ਕੁਐਸਚਨ ਕੀਤਾ ਤੁਸੀਂ ਕਿ ਦੇਖੋ, ਇਹ ਜਿਹੜਾ ਪ੍ਰੋਡਕਟ ਜਿਹੜਾ ਹੈਗਾ, ਇਹ ਜਾਪਾਨ ਦੀ ਐਨੈਜਿਕ ਕੰਪਨੀ ਹੈਗੀ ਆ, ਉਹਨੇ ਤਿਆਰ ਕੀਤਾ ਹੈਗਾ। ਪੂਰੀ 10 ਸਾਲ ਦੀ ਰਿਸਰਚ ਤੋਂ ਬਾਅਦ 1974 ਦੇ ਵਿੱਚ ਜਾਪਾਨ ਦੀ ਮਾਰਕੀਟ ਦੇ ਅੰਦਰ ਆਉਣਾ ਸ਼ੁਰੂ ਹੋਇਆ ਸੀ। ਸਾਨੂੰ ਤਕਰੀਬਨ 2016 ਦੇ ਵਿੱਚ ਇੰਡੀਆ 'ਚ ਮਿਲਣਾ ਸ਼ੁਰੂ ਹੋਇਆ। ਇਸ ਦੀ ਜਿਹੜੀ ਖਾਸੀਅਤ ਇਹ ਹੈਗੀ ਆ ਕਿ ਇਹਦਾ ਜਿਹੜਾ ਮੈਕੈਨਿਜ਼ਮ ਹੈਗਾ, ਇਹਦੇ ਅੰਦਰ ਪਲਾਟੀਨਮ ਤੇ ਟਾਈਟੇਨੀਅਮ ਦੀਆਂ ਜਿਹੜੀਆਂ ਪਲੇਟਸ ਹੈਗੀਆਂ ਨੇ, ਉਹਨਾਂ ਨੂੰ ਮੈਡੀਕਲ ਗ੍ਰੇਡ ਦੇ ਵਿੱਚ ਕਨਵਰਟ ਕਰਕੇ ਯੂਜ਼ ਕੀਤਾ ਗਿਆ ਹੈਗਾ।
ਅੱਛਾ ਜੀ।
ਤੇ ਤਕਰੀਬਨ ਮੈਗਨੇਟ ਇਹਦੇ ਅੰਦਰ ਮਾਈਨਸ ਤੇ ਪਲੱਸ ਦਾ ਜਿਹੜਾ ਜਨਰੇਟ ਹੁੰਦਾ ਹੈਗਾ, ਜਿਹਦੇ ਕਰਕੇ ਵੱਖ-ਵੱਖ ਤਰ੍ਹਾਂ ਦਾ ਜਿਹੜਾ ਪਾਣੀ ਜਿਹੜਾ ਹੈ ਨਾ, ਉਹਨੂੰ ਪ੍ਰੋਡਿਊਸ ਕਰਦਾ ਹੈਗਾ। ਜਿੱਦਾਂ ਜਿਹੜਾ ਅਸੀਂ ਪਾਣੀ ਦਿੰਦੇ ਹੈਗੇ, 9.5 pH ਦਾ ਜਿਹੜਾ ਹੈਗਾ ਪਾਣੀ ਉਹ ਪ੍ਰੋਵਾਈਡ ਕਰਾਉਂਦੇ ਹੈਗੇ ਆ ਇਸ ਮਸ਼ੀਨ ਦੁਆਰਾ। ਇਹ ਤਕਰੀਬਨ ਤਿੰਨ ਤਰ੍ਹਾਂ ਦਾ ਹੈਗਾ, ਇਹ 9 pH, 8.5 pH, ਇਹ ਤਿੰਨੇ ਨੂੰ ਵੇਰੀਏਸ਼ਨ ਕਰਕੇ ਅਸੀਂ ਜਿਹੜਾ ਹੈਗਾ ਪੀ ਸਕਦੇ ਹੈਗੇ ਆ। ਫਿਰ ਇੱਕ ਕਲੀਨ ਵਾਟਰ ਹੈਗਾ। ਕਲੀਨ ਵਾਟਰ ਉਹਨਾਂ ਨੂੰ ਦਿੱਤਾ ਜਾਂਦਾ ਜਿੱਦਾਂ ਨਵਜੰਮੇ ਬੱਚੇ ਹੈਗੇ ਨੇ, 2 ਸਾਲ ਤੋਂ ਛੋਟੇ ਹੈਗੇ ਨੇ, ਆਲਰੇਡੀ ਉਹ ਐਲਕਲਾਈਨ ਹੁੰਦੇ ਹੈਗੇ ਨੇ, ਤੇ ਅਸੀਂ ਉਹਨਾਂ ਨੂੰ ਐਲਕਲਾਈਨ ਪਾਣੀ ਜਿਹੜਾ ਹੈਗਾ ਸੁਜੈਸਟ ਨਹੀਂ ਕਰਦੇ। ਉਹਨਾਂ ਨੂੰ ਪਲੇਨ ਵਾਟਰ ਜਿਹੜਾ ਹੈਗਾ ਆਪਸ਼ਨ ਦੇ ਵਿੱਚੋਂ ਬਟਨ ਜਿਹੜਾ ਹੈਗਾ ਪ੍ਰੈਸ ਕਰਕੇ ਪਾਣੀ ਨਿਕਲਣਾ ਸ਼ੁਰੂ ਹੋ ਜਾਂਦਾ ਹੈਗਾ। ਉਸ ਤੋਂ ਬਾਅਦ ਇੱਕ ਪਾਣੀ ਨਿਕਲਦਾ ਹੈਗਾ ਬਿਊਟੀ ਵਾਟਰ। ਬਿਊਟੀ ਵਾਟਰ ਜਿਹੜਾ ਹੈਗਾ ਤੁਹਾਡੀ ਸਕਿਨ ਵਾਸਤੇ, ਤੁਹਾਡੇ ਵਾਲਾਂ ਵਾਸਤੇ ਬਹੁਤ ਵਧੀਆ ਹੈਗਾ। ਤਕਰੀਬਨ ਇਸ ਦਾ ਇਸਤੇਮਾਲ ਕਰਕੇ ਤੁਹਾਡਾ ਜਿਹੜਾ ਏਜਿੰਗ ਫੈਕਟਰ ਹੈਗਾ ਉਹ ਕੰਟਰੋਲ ਹੁੰਦਾ ਹੈਗਾ, ਔਰ ਸਮੇਂ ਤੋਂ ਪਹਿਲਾਂ ਜਿਹੜਾ ਏਜਿੰਗ ਫੈਕਟਰ ਨਜ਼ਰ ਆਉਂਦੇ ਹੈਗੇ, ਝੁਰੜੀਆਂ, ਰਿੰਕਲਸ ਵਗੈਰਾ ਆਉਂਦੀਆਂ ਹੈਗੀਆਂ, ਉਹ ਦਾਗ ਧੱਬੇ ਆਉਂਦੇ ਹੈਗੇ, ਉਹ ਖਤਮ ਹੋ ਜਾਂਦੇ ਹੈਗੇ।
ਜਿਹੜੀਆਂ ਔਰਤਾਂ ਭਾਜੀ ਖਾਸ ਤੌਰ ਤੇ ਆਪਣੇ ਚਿਹਰੇ ਨੂੰ ਮਤਲਬ ਕਰੀਮਾਂ ਜਾਂ ਆਪਣੇ ਬਿਊਟੀ ਪ੍ਰੋਡਕਟ।
ਮੈਂ ਇਹ ਕਹਾਂਗਾ ਕਿ ਮੈਂ ਹੀ ਰਿਕਮੈਂਡ ਕਰਾਂਗਾ ਸਿਰਫ ਤੇ ਸਿਰਫ ਬਿਊਟੀ ਵਾਟਰ ਨੂੰ ਇਸਤੇਮਾਲ ਕਰੋ। ਇੱਕ ਮਹੀਨਾ ਇਸਤੇਮਾਲ ਕਰਕੇ ਤੁਸੀਂ ਆਪਣੇ ਸਕਿਨ ਦਾ ਰਿਜ਼ਲਟ ਲੈ ਸਕਦੇ ਹੈਗੇ ਆ। ਇਸ ਤੋਂ ਬਾਅਦ ਜਿਹੜਾ ਹੈਗਾ ਇੱਕ ਸਟਰੋਂਗ ਐਸਿਡਿਕ ਵਾਟਰ ਵੀ ਪ੍ਰੋਡਿਊਸ ਕਰਦੀ ਹੈਗੀ ਆ, ਜਿਹਦਾ ਇਸਤੇਮਾਲ ਅਸੀਂ ਐਜ ਏ ਸੈਨੀਟਾਈਜ਼ਰ ਕਰ ਸਕਦੇ ਹੈਗੇ ਆ। ਤੇ ਦੂਸਰਾ ਇਹ ਹੈਗਾ, ਜਿੰਨੀਆਂ ਸਾਡੀਆਂ ਸਬਜ਼ੀਆਂ, ਫਲ, ਦਾਲਾਂ ਹੈਗੀਆਂ, ਉਹ ਆਲਰੇਡੀ ਪਾਲਿਸ਼ ਹੁੰਦੀਆਂ ਹੈਗੀਆਂ ਨਾ, ਟੌਕਸਿਨ ਚਿੰਬੜਿਆ ਹੁੰਦਾ ਉਹਨਾਂ ਨੂੰ ਕਹਿ ਸਕਦੇ ਹੈਗੇ ਆ। ਤੇ ਅਸੀਂ ਉਸ 11.5 pH ਦੇ ਪਾਣੀ ਦੇ ਨਾਲ ਅਸੀਂ ਉਹਨਾਂ ਨੂੰ ਵਾਸ਼ ਕਰਕੇ, ਟੌਕਸਿਨ ਫ੍ਰੀ ਕਰਕੇ ਅਸੀਂ ਇਸਤੇਮਾਲ ਕਰ ਸਕਦੇ ਹਾਂ, ਖਾਣ ਪੀਣ ਦੇ ਵਿੱਚ ਉਹਨਾਂ ਨੂੰ ਯੂਜ਼ ਕਰ ਸਕਦੇ ਹੈਗੇ ਹਾਂ।
ਤੇ ਭਾਜੀ, ਅਗਰ ਕਿਸੇ ਨੇ ਇਹ ਤੁਹਾਡੇ ਕੋਲ ਪ੍ਰੋਡਕਟ ਲੈਣਾ ਵੀ ਹੋਵੇ ਤਾਂ ਤੁਸੀਂ ਉਹਨਾਂ ਨੂੰ ਅਵੇਲੇਬਲ ਕਰਦੇ ਆ?
ਜੀ, ਬਿਲਕੁਲ, ਅਸੀਂ ਉਹਨਾਂ ਨੂੰ ਅਵੇਲੇਬਲ ਕਰਦੇ ਹੈਗੇ। ਇੱਕ ਨਾ ਇੱਕ ਫਰੈਂਚਾਈਜੀ ਮਾਡਲ ਹੈਗਾ ਇਹ ਸਾਡੇ ਕੋਲ।
ਅੱਛਾ ਜੀ,
ਅਸੀਂ ਵਰਲਡ ਦੇ ਵਿੱਚ ਕਿਤੇ ਵੀ ਮਸ਼ੀਨ ਨੂੰ ਜਿਹੜਾ ਹੈਗਾ ਉਹ ਜੇ ਕੋਈ ਚਾਹੁੰਦਾ ਹੈਗਾ, ਅਸੀਂ ਉਹਨਾਂ ਦੇ ਸਪਲਾਈ ਕਰ ਸਕਦੇ ਹੈਗੇ ਆ ਵਿਦ ਜਿਹੜਾ ਕੰਪਨੀ ਸਿਸਟਮ ਹੈਗਾ, ਹਨਾ।
ਠੀਕ ਹੈ ਜੀ। ਤੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤੇ ਨੰਬਰ ਬੋਲ ਦਿਓ।
ਸੰਪਰਕ ਕਰਨਾ ਹੈਗਾ, ਸਾਡੀ ਵੈਬਸਾਈਟ ਹੈਗੀ Kangen Water Tanda, www.kangenwatertanda.in, ਤੇ ਮੋਬਾਈਲ ਨੰਬਰ ਹੈਗਾ 7347214049।
ਠੀਕ ਹੈ ਜੀ।
ਤੇ ਬਾਕੀ ਸਾਡਾ ਜਿਹੜਾ ਬਿਲਕੁਲ ਪ੍ਰਾਈਮ ਲੋਕੇਸ਼ਨ ਹੈਗੀ ਆ ਜਾਜਾ ਬਾਈਪਾਸ ਨੀਅਰ ਗ੍ਰੇਨ ਮਾਰਕੀਟ।
ਹਾਂਜੀ, ਜਿੱਦਾਂ ਆਪਾਂ ਕਹਿ ਲਈਏ ਸੂਰਪੁਰ ਨੂੰ ਰਸਤਾ ਜਾਂਦਾ ਤੇ ਬਿਲਕੁਲ ਮੋੜ ਦੇ ਉੱਤੇ ਤੁਹਾਡਾ ਇਹ ਸੈਂਟਰ ਬਣਿਆ ਹੋਇਆ ਆ।
ਜੀ ਜੀ।
ਸੋ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ, ਤੁਸੀਂ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਜੀ। ਤੇ ਮੈਂ ਵੀ ਇਹ ਚਾਹੂੰਗਾ ਕਿ ਜਿਹੜੇ ਮੇਰੇ ਵੀ ਵੀਰ ਭੈਣ ਇਸ ਮਤਲਬ ਕਹਿ ਲਓ ਅੱਜ ਦੇ ਸਮੇਂ 'ਚ ਹਰੇਕ ਕੋਈ ਬੰਦਾ ਬਿਮਾਰ ਆ, ਮੈਂ ਚਾਹੂੰਗਾ ਕਿ ਉਹ ਭਾਜੀ ਕੋਲ ਜ਼ਰੂਰ ਆਉਣ ਤੇ ਆ ਕੇ ਇਹਦਾ ਲਾਭ ਉਠਾਉਣ। ਸੋ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ ਜ਼ਰੂਰ ਕਮੈਂਟਾਂ ਸ਼ੇਅਰ ਕਰਨਾ ਜੀ, ਆਪਣਾ ਪਿੰਡ ਸ਼ਹਿਰ ਦਾ ਨਾਂ ਜ਼ਰੂਰ ਦੱਸਿਆ ਕਰੋ। ਤੇ ਇਦਾਂ ਦੀ ਨਵੀਂ ਵੀਡੀਓ ਲੈ ਕੇ ਦੁਬਾਰਾ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਵਾਂਗਾ। ਤੁਹਾਡੇ ਤੋਂ ਇਜਾਜ਼ਤ ਲੈਂਦਾ ਹੋਇਆ ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ, ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ। ਸਤਿ ਸ਼੍ਰੀ ਅਕਾਲ ਜੀ।